ਇਲੈਕਸ਼ਨ ਲੜਿਆ ਤੇ ਲੋਕ ਕਹਿੰਦੇ ਸਨ ਕਿ ਸੋਢੀ ਪਰਿਵਾਰ ਦੇ ਨਾਲ ਜਿਹੜੇ ਪੁਰਾਣੇ ਬੰਦੇ ਅੱਜ ਵੀ ਖੜੇ ਆ। ਸੰਧੂ ਸਾਹਿਬ, ਇਹ ਗੱਲ ਨੋਟ ਕਰਨ ਵਾਲੀ ਸੀ। ਮੈਂ ਉਹ ਚੀਜ਼ ਨੋਟ ਕੀਤੀ, ਕਿਉਂ ਨਾਲ ਸੀ, ਭਾਵੇਂ ਪਾਰਟੀ ਚੇਂਜ ਹੋਈ ਤਾਂ ਨਾਲ ਸੀ, ਕਿਉਂਕਿ ਸੋਢੀ ਸਾਹਿਬ ਜਿਨ੍ਹਾਂ ਨਾਲ ਖੜਦੇ ਆ, ਦਿਲੋਂ ਖੜਦੇ ਆ, ਤੇ ਜਿਹਦੀ ਹਿੱਕ ਥਾਪੜਤੀ ਤੇ ਥਾਪੜਤੀ, ਭਾਵੇਂ ਦੁਨੀਆ ਇੱਧਰ ਦੀ ਉੱਧਰ ਹੋ ਜੇ, ਇਹਨਾਂ ਨੇ ਕਦੇ ਪਿੱਠ ਨਹੀਂ ਛੱਡੀ, ਨਾ ਕਦੇ ਲੱਗਣ ਦਿੱਤੀ। ਸੋ ਬਹੁਤ ਬਹੁਤ ਧੰਨਵਾਦ ਸੋਢੀ ਸਾਹਿਬ, ਜੀ ਆਇਆਂ ਨੂੰ, ਤੁਹਾਡਾ ਸਾਰਿਆਂ ਦਾ ਧੰਨਵਾਦ। ਆਹ ਦੇਖੋ ਫਿਰ ਚੋਟੀ ਦਾ ਮੁਕਾਬਲਾ ਸ਼ੁਰੂ ਹੋ ਗਿਆ। ਇੱਕ ਪਾਸੇ ਦੇਵ ਸਮਾਜ ਫਿਰੋਜ਼ਪੁਰ ਕਾਲਜ ਦੀ ਟੀਮ ਜਿਹੜੀ ਹੈ, ਉਹ ਇੱਧਰ ਖੇਡਦੀ ਜੀ ਚੜ੍ਹਦੇ ਵਾਲੀ ਸਾਈਡ, ਤੇ ਛਿਪਦੇ ਵਾਲੀ ਸਾਈਡ ਫਿਰੋਜ਼ਪੁਰ ਦੀ ਟੀਮ ਖੇਡਦੀ ਹੈ। ਲਓ ਪਹਿਲਾ ਜੱਫਾ ਆਏ ਮੇਰੇ ਮਿੱਤਰੋ ਮੁਟਿਆਰ ਮਨੀ, ਜਿਹਨੇ ਕਹਿੰਦੇ ਚੋਟੀ ਦਾ ਜੱਫਾ ਲਾ ਦਿੱਤਾ ਹੈ। ਦੇਵ ਸਮਾਜ ਕਾਲਜ ਦੀ ਟੀਮ, ਪਾਲੀ ਹੋਣਾਂ ਦੀ ਟੀਮ ਖੇਡਦੀ ਹੈ। ਐਨ ਕਹਿੰਦੇ ਚੋਟੀ ਦਾ ਮੈਚ ਆਏ। ਹੈਪੀ ਖਿਡਾਰਨ, ਇਹ ਖੇਡੀ ਹੈ ਮੇਰੇ ਮਿੱਤਰੋ ਮਲੇਸ਼ੀਆ ਦੇ ਮੈਦਾਨਾਂ ਦੇ ਵਿੱਚ। ਆਹ ਬੱਤੀ ਨੇ ਕਹਿੰਦੇ ਮਲੇਸ਼ੀਆ ਦੇ ਮੈਦਾਨਾਂ 'ਚ ਧੁੰਮ ਪਾਈ ਹੈ। ਲਓ ਪੈ ਗਈ ਰੇਡ, ਇਹ ਵੀ ਕਿਸੇ ਕੋਲੋਂ ਘੱਟ ਨਹੀਂ। ਅੱਜ ਕੱਲ ਕਹਿੰਦੇ ਪੁੱਤਾਂ ਵਾਂਗੂ ਨਾਂ ਚਮਕਾਉਂਦੀਆਂ ਤੇ ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ, ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ। ਲਓ ਰਾਜਵੀਰ ਦੀ ਕਬੱਡੀ ਤੇ ਨਵਦੀਪ ਗੱਲ ਕਰਦਾ ਹੋਇਆ।
ਲਓ ਇਸ ਵੇਲੇ ਕਹਿੰਦੇ ਰਾਜਵੀਰ ਜਸ਼ਨ ਕਬੱਡੀ ਪਾ ਰਹੀ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਮੁਕਾਬਲਾ ਕਹਿੰਦੇ ਫਿਰੋਜ਼ਪੁਰ ਦੀ ਟੀਮ ਦਾ ਬੜਾ ਤਕੜਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਦੋਨੇ ਟੀਮਾਂ ਦੇ ਦਰਮਿਆਨ ਕਹਿੰਦੇ ਫਸਵੀਂ ਟੱਕਰ ਹੈ। ਔਰ ਮੰਚ ਤੇ ਬਿਰਾਜਮਾਨ ਮੈਂ ਦੇਖ ਰਿਹਾ ਵੀ ਸਾਡੇ ਸਰਦਾਰ ਹੀਰਾ ਸਿੰਘ ਜੀ ਸੋਢੀ ਸਾਹਿਬ ਮੰਚ ਤੇ ਬਿਰਾਜਮਾਨ ਨੇ। ਉਹਨਾਂ ਦੇ ਨਾਲ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸੁਸਾਇਟੀ ਦੀਆਂ ਸਾਡੀਆਂ ਮਹਾਨ ਸ਼ਖਸੀਅਤਾਂ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਬੈਠੇ ਨੇ। ਔਰ ਨਾਲ ਮੈਂ ਦੇਖ ਰਿਹਾ ਵੀ ਸਾਡੇ ਬਲਵੀਰ ਸਿੰਘ ਜੀ ਬੌਬੀ ਬਾਠ ਸਾਹਿਬ, ਵੱਡਾ ਧੰਨਵਾਦ ਕਰਾਂਗੇ। ਸਾਰੀਆਂ ਸਤਿਕਾਰਤ ਸ਼ਖਸੀਅਤਾਂ ਮੇਰੇ ਵੀਰੋ ਵੱਡੇ ਯੋਗਦਾਨ ਨੇ ਔਰ ਸਿਆਸਤ ਦੀ ਦੁਨੀਆ ਦੇ ਵਿੱਚ ਸੋਢੀ ਪਰਿਵਾਰ ਦਾ ਵੱਡਾ ਨਾਮ ਆ ਮੇਰੇ ਵੀਰੋ, ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਡੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਔਰ ਇਸ ਕਬੱਡੀ ਕੱਪ ਦੇ ਲਈ ਵੱਡੇ ਯੋਗਦਾਨ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਲਓ ਇਸ ਵੇਲੇ ਕਹਿੰਦੇ ਸੋਚਾ ਕਬੱਡੀ ਪਾ ਰਹੀ ਹੈ ਸਾਡੇ ਰਵਿੰਦਰ ਸਿੰਘ ਜੀ ਢਿੱਲੋਂ ਸਾਹਿਬ, ਆਓ ਕੀ ਅਨਾਉਂਸਮੈਂਟ ਕਰਨੀ ਹੈ ਵੀ ਬੋਲਾਂਗੇ।
ਇਸ ਤੋਂ ਬਾਅਦ
ਅਗਲੀਆਂ ਟੀਮਾਂ ਨੂੰ ਬੇਨਤੀ ਹੈ, ਭਾਂਗਰ ਤੇ ਘਾਗਾ ਪਹਿਲਾ ਸੈਮੀਫਾਈਨਲ।
ਇਸ ਤੋਂ ਬਾਅਦ ਜਲਦੀ ਆਉਣਗੀਆਂ। 65 ਕਿਲੋ ਭਾਰ ਦਾ ਮੈਚ ਜਿਹੜਾ ਪਿਪਲੀ ਤੇ ਸਨੇਰਾ ਦਾ ਖੇਡਿਆ ਜਾ ਰਿਹਾ ਹੈ, ਇਹ ਵੀ ਟੀਮਾਂ ਜਿਹੜੀਆਂ ਜਲਦੀ ਆ ਜਾਣ। ਲਓ ਇਹ ਆ ਹੈਪੀ ਮੇਰੇ ਮਿੱਤਰੋ, ਆਹ ਕਹਿੰਦੇ ਕਬੱਡੀ ਪਾ ਕੇ ਵਾਪਸ ਮੁੜਦੀ ਹੈ। ਮੱਖਣ ਬਰਾੜ ਲਿਖਦਾ ਹੈ, ਕਹਿੰਦਾ ਪੁੱਤਾਂ ਵਾਂਗੂ ਮਾਪਿਆਂ ਨੂੰ ਚਾਹਣ ਕੁੜੀਆਂ, ਅੱਜ ਕੱਲ ਖੇਤਾਂ ਦੇ ਵਿੱਚ ਟਰੈਕਟਰ ਚਲਾਉਣ ਕੁੜੀਆਂ, ਔਰ ਕਹਿੰਦੇ ਵੱਡੇ ਵੱਡੇ ਅਹੁਦਿਆਂ ਤੇ ਮਾਪਿਆਂ ਦਾ ਨਾਂ ਚਮਕਾਉਣ ਕੁੜੀਆਂ, ਹੈਲੀਕਾਪਟਰ ਤੇ ਹਵਾਈ ਜਹਾਜ਼ ਉਡਾਉਣ ਕੁੜੀਆਂ। ਮੱਖਣ ਬਰਾੜ ਕਹਿੰਦਾ ਮੈਨੂੰ ਡਰ ਲੱਗਦਾ ਕਿਤੇ ਵਿਆਹ ਕਰਾ ਕੇ ਸੱਸ ਨੂੰ ਜੱਫੇ ਨਾ ਲਾਉਣ ਕੁੜੀਆਂ। ਮੱਖਣ ਬਰਾੜ ਕਹਿੰਦਾ ਮੈਨੂੰ ਡਰ ਲੱਗਦਾ ਕਿਤੇ ਵਿਆਹ ਕਰਾ ਕੇ ਸੱਸ ਨੂੰ ਜੱਫੇ ਨਾ ਲਾਉਣ ਕੁੜੀਆਂ।
2 ਮਿੰਟ ਬਸ। ਸੁਸਾਇਟੀ ਮੈਂਬਰਾਂ ਨੂੰ ਬੇਨਤੀ ਹੈ ਕਿ ਉਹ ਸਨਮਾਨ ਚਿੰਨ੍ਹ ਲੈ ਕੇ
ਸਿੱਧਾ ਹੀ ਮੈਂ ਤੇਰੇ।
ਅਸੀਂ ਸੁਸਾਇਟੀ ਵੱਲੋਂ ਮਾਣ ਮਹਿਸੂਸ ਕਰਾਂਗੇ, ਖੁਸ਼ੀ ਮਹਿਸੂਸ ਕਰਾਂਗੇ। ਆਪਣੇ ਵੱਡੇ ਵੀਰ ਅਮਨੀਤ ਸਿੰਘ ਹੀਰਾ ਸੋਢੀ ਜੀ ਦਾ ਸਨਮਾਨ ਕਰਨਗੇ। ਖਾਸ ਤੌਰ ਤੇ ਮੈਂ ਉਹਨਾਂ ਦੇ ਨਾਲ ਆਏ ਮੇਰੇ ਪਰਮ ਮਿੱਤਰ ਸਰਬਜੀਤ ਸਿੰਘ ਬੌਬੀ ਬਾਠ, ਸੁਰਜੀਤ ਸਿੰਘ ਸਦਰਦੀਨ ਜੀ, ਜਿਨ੍ਹਾਂ ਨੇ ਇਹ ਮੇਲੇ ਨੂੰ ਕਰਾਉਣ ਲਈ ਸਾਨੂੰ ਵੱਡਾ ਉਤਸ਼ਾਹ ਦਿੱਤਾ, ਸੀਤੂ ਵਜੀਦਪੁਰ, ਰਾਜੂ ਸਾਈਆਂ ਵਾਲਾ ਜੀ।
ਇੱਕ ਮਿੰਟ, ਇੱਕ ਮਿੰਟ।
ਉਹਨਾਂ ਵਿਸ਼ੇਸ਼ ਸਨਮਾਨ, ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਜਿਹੜਾ ਕੀਤਾ ਜਾ ਰਿਹਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਹੀਰਾ ਸੋਢੀ ਜੀ ਦਾ ਵੱਡਾ ਸਨਮਾਨ ਹੈ। ਸਰਬਜੀਤ ਸਿੰਘ ਜੀ ਬੌਬੀ ਬਾਠ ਸਾਹਿਬ, ਸਾਡੀਆਂ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਵਿਸ਼ੇਸ਼ ਤੌਰ ਤੇ ਅੱਜ ਸਾਡੇ ਦਰਮਿਆਨ ਪਹੁੰਚੀਆਂ ਹੋਈਆਂ।
ਬਹੁਤ ਬਹੁਤ ਧੰਨਵਾਦ ਜੀ।
ਔਰ ਵੱਡੇ ਸਨਮਾਨ ਨੇ ਸਾਡੀਆਂ ਸਤਿਕਾਰਤ ਸ਼ਖਸੀਅਤਾਂ ਦੇ। ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸ਼੍ਰੀ ਹੀਰਾ ਸੋਢੀ ਜੀ ਸਾਡੇ ਦਰਮਿਆਨ ਆਏ ਨੇ ਔਰ 51,000 ਦਾ ਵੱਡਾ ਯੋਗਦਾਨ ਹੈ ਸਾਡੇ ਇਸ ਕਬੱਡੀ ਖੇਡ ਮੇਲੇ ਦੇ ਲਈ। ਹਾਂਜੀ।
ਸੋ ਸਨਮਾਨ ਲੈ ਲੈਣ ਵੀਰ। ਉਧਰ ਸਾਡੇ ਰਾਣਾ ਸੋਢੀ ਜੀ, ਉਹਨਾਂ ਦਾ ਕਹਿੰਦੇ ਬਹੁਤ ਵੱਡਾ ਨਾਮ, ਉਹਨਾਂ ਦੇ ਸੁਪੁੱਤਰ ਸਾਡੇ ਹੀਰਾ ਸੋਢੀ ਜੀ ਪੁੱਜੇ ਹੋਏ, ਉਹਨਾਂ ਵੱਲੋਂ ਵੱਡੇ ਮਾਣ ਜਿਹੜੇ ਬੋਲਾਂ ਤੋਂ ਖੁਸ਼ ਹੋ ਕੇ ਆਏ ਆ। ਔਰ ਸਾਡੇ ਸੁਰਜੀਤ ਸਿੰਘ ਜੀ ਸਦਰ ਵੀਰ ਆਪਣਾ ਸਨਮਾਨ ਲੈ ਲੈਣ ਜੀ। ਸੀਤੂ ਵਜੀਦਪੁਰ ਆਪਣੇ ਸਨਮਾਨ ਲੈ ਲੈਣ, ਜਿਨ੍ਹਾਂ ਦੇ ਅਸੀਂ ਸਨਮਾਨ ਕਰ ਰਹੇ ਹਾਂ। ਰਾਜੂ ਸਾਈਆਂ ਵਾਲਾ, ਉਹ ਆਪਣਾ ਸਨਮਾਨ ਲੈ ਲੈਣ। ਬਲਜਿੰਦਰ ਸਿੰਘ ਜੀ ਮਮਦੋਟ ਔਰ ਕੁਲਵੰਤ ਸਿੰਘ ਜੀ ਖਿਲਚੀਆਂ, ਸੁਖਵਿੰਦਰ ਸਿੰਘ ਜੀ ਮਾਛੀਵਾੜਾ, ਗੁਲਾਬ ਸਿੰਘ ਜੀ ਦੁਲਚੀਕੇ, ਲਵਪ੍ਰੀਤ ਸਿੰਘ ਜੀ ਤੇ ਸਾਡੇ ਹਰਜੀਤ ਸਿੰਘ ਜੀ ਬਾਠ, ਇਹ ਆਪਣੇ ਸਨਮਾਨ ਲੈ ਲੈਣ। ਸੋ ਬਹੁਤ ਵੱਡਾ ਧੰਨਵਾਦ ਜੀ ਸਾਡੇ ਵੀਰਾਂ ਦਾ, ਬਾਈ ਹੀਰੇ ਸੋਢੀ ਦਾ, ਜਿਨ੍ਹਾਂ ਨੇ ਕੀਮਤੀ ਸਮੇਂ ਤੋਂ ਸਮਾਂ ਕੱਢਿਆ। ਆਓ ਜੀ, ਅਗਲਾ ਸਨਮਾਨ ਸਾਡੇ
ਫਾਈਨਲ ਮੈਚ ਹੋਵੇਗਾ। ਭਾਂਗਰ ਦੀ ਟੀਮ ਤੇ ਘਾਂਗਾ ਜਲਦੀ ਆ ਜਾਣ, ਬੇਨਤੀ ਹੈ। ਭਾਂਗਰ ਤੇ ਘਾਂਗਾ। ਚੱਲਦਾ ਹੋਇਆ ਮੁਕਾਬਲਾ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ ਹੈ। ਸੋਚਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬੇਅੰਤ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਵੱਡਾ ਜੋੜ ਗਈ ਹੈ। ਆਹ ਕਹਿੰਦੇ ਅਰਨੀ ਵਾਲੇ ਪਿੰਡ ਦੀ ਖਿਡਾਰਨ ਸੋਚਾ ਕਬੱਡੀ ਪਾ ਰਹੀ ਹੈ ਮੇਰੇ ਮਿੱਤਰੋ। ਵੱਡਾ ਤਜਰਬਾ, ਪੰਜਾਬ ਦੇ ਅਨੇਕਾਂ ਕਬੱਡੀ ਖੇਡ ਮੇਲਿਆਂ ਦੀ ਇਹ ਬੈਸਟ ਰੇਡਰ ਹੈ। ਪਰ ਸਾਹਮਣੇ ਆਹ ਖਿਡਾਰਨ ਨੇ ਕਹਿੰਦੇ ਮਲੇਸ਼ੀਆ ਖੇਡੀ ਹੈ, ਇਹਨੂੰ ਮਣੀ ਕਹਿੰਦੇ ਆ ਮੇਰੇ ਮਿੱਤਰੋ। ਆਓ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਈ ਹੈ ਮਣੀ। ਇਸ ਵੇਲੇ ਕਹਿੰਦੇ ਲੈਂਡਮਾਰਕ ਕਬੱਡੀ ਕਲੱਬ ਮਹਿਣੇ ਦੀ ਖਿਡਾਰਨ ਖੇਡ ਰਹੀ ਹੈ ਅੱਜ ਦੇਵ ਸਮਾਜ ਕਬੱਡੀ ਕਲੱਬ
ਫਿਰੋਜ਼ਪੁਰ ਦੀ ਟੀਮ ਦੇ ਲਈ। ਆਹ ਕਹਿੰਦੇ ਦੇਵ ਸਮਾਜ ਕਾਲਜ ਦਾ ਵੱਡਾ ਨਾਂ, ਆਏ ਮੇਰੇ ਮਿੱਤਰੋ ਹੈਪੀ ਅਮਨਦੀਪ ਬੈਠਾ ਛੋਟਾ ਵੀਰ, ਜਿਹੜਾ ਕਹਿੰਦੇ ਝੋਕ ਹਰੀਅਰ ਦੀ ਧਰਤੀ ਤੇ ਵੱਡਾ ਕਬੱਡੀ ਦਾ ਕੱਪ ਕਰਵਾਇਆ। ਵੈਸਟਾਂ ਨੂੰ ਟਰੈਕਟਰ ਦਿੱਤੇ ਗਏ ਫੋੜ। ਆਓ ਸਾਹਮਣੇ ਕਹਿੰਦੇ ਕਬੱਡੀ ਕਬੱਡੀ ਕਬੱਡੀ। ਆਏ ਮੇਰੇ ਮਿੱਤਰੋ ਹੈਪੀ ਖਿਡਾਰਨ, ਇਹ ਵੀ ਮਲੇਸ਼ੀਆ ਖੇਡੀ ਹੈ, ਬੱਲੇ ਬੱਲੇ ਕਰਵਾਈ ਹੈ। ਜਗਤਾਰ ਪੁੱਜਿਆ ਹੋਇਆ ਟੀਮ ਲੈ ਕੇ, ਔਰ ਕਹਿੰਦੇ ਮੈਡਮ ਅਵਤਾਰ ਕੌਰ ਟੀਮ ਲੈ ਕੇ ਆਏ ਹੋਏ ਆ। ਨਾਲ ਮੇਰੇ ਮਿੱਤਰੋ ਕਹਿੰਦੇ ਪਾਲੀ ਵੀਰ ਆਇਆ ਹੋਇਆ।
ਲੈ ਵੀ ਅੱਜ ਤਾਂ ਕਹਿੰਦੇ ਸਾਰੇ ਕੋਚ ਪਹੁੰਚੇ ਹੋਏ ਆ, ਕੁਲਵੰਤ ਔਲਖ ਵੀ ਆਇਆ ਹੋਇਆ ਹੈ, ਪਰ ਆਹ ਮੁਕਾਬਲਾ ਮੇਰੇ ਵੀਰੋ ਤਕੜਾ ਹੈ। ਨੰਬਰ ਧਾਵੀ ਦੇ ਹਿੱਸੇ ਹੈ। ਕੁਲਵੰਤ ਔਲਖ ਵੀ ਪਹੁੰਚਿਆ ਹੈ ਤੇ ਕੁਲਵੰਤ ਕਬੱਡੀ ਕੋਚ ਕਾਹਲੋਂ ਪਰਿਵਾਰ ਸਾਡੇ ਜੋਗੇ ਵਾਲੀਆ ਕੋਚ ਸਾਹਿਬ ਵੀ ਆਏ ਹੋਏ ਹੈ। ਤਹਿ ਦਿਲੋਂ ਧੰਨਵਾਦ ਕਰਾਂਗੇ, ਜੀ ਆਇਆਂ ਨੂੰ ਆਖਾਂਗੇ। ਗੁਰਮੀਤ ਸਿੰਘ ਜੀ ਸਾਡੇ ਸਰਪੰਚ ਮੇਰੇ ਵੀਰੋ ਸੁਰ ਸਿੰਘ ਵਾਲਾ ਪਿੰਡ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ, ਜਿਨ੍ਹਾਂ ਦਾ ਵੱਡਾ ਪਿਆਰ ਹੈ ਸਾਡੇ ਦੀਪਕ ਢਿੱਲੋਂ ਦੇ ਨਾਲ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਗੁਰਮੀਤ ਸਿੰਘ ਜੀ ਸਰਪੰਚ ਸਾਹਿਬ ਪਿੰਡ ਸੁਰ ਸਿੰਘ ਵਾਲੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ। ਕਰਨ ਸਾਡਾ ਵੀਰ ਸੁਰ ਸਿੰਘ ਵਾਲਾ, ਤਹਿ ਦਿਲੋਂ ਧੰਨਵਾਦ ਹੈ। ਵੱਡਾ ਮੇਲਾ ਇਸ ਸਾਲ ਵੀਰ ਕਰਵਾਉਂਦੇ ਨੇ ਔਰ 27 ਮਾਰਚ ਨੂੰ ਵੱਡਾ ਕੱਪ ਗਾਦੜੀ ਵਾਲੇ ਦੇ ਵਿੱਚ ਹੋਣਾ ਹੈ। ਬੈਸਟਾਂ ਨੂੰ ਕਹਿੰਦੇ ਦਿੱਤੇ ਜਾਣਗੇ ਮੋਟਰਸਾਈਕਲ, ਪਰ ਸੋਚਾਂ ਦੀ ਕਬੱਡੀ ਤੇ ਆਹ ਮੁਕਾਬਲਾ ਸਖਤ ਆ ਮੇਰੇ ਮਿੱਤਰੋ ਸਿੰਮੀ ਦੇ ਨਾਲ, ਪਰ ਨੰਬਰ ਧਾਵੀ ਦੇ ਹਿੱਸੇ। ਹੈਪੀ ਕਬੱਡੀ ਪਾਉਣ ਦੇ ਲਈ ਵਧ ਗਈ ਹੈ।
ਔਰ ਹੈਪੀ ਕਬੱਡੀ ਪਾਉਣ ਦੇ ਲਈ ਵਧ ਗਈ ਹੈ। ਉਧਰ ਕਹਿੰਦੇ ਸਾਡਾ ਵੀਰ ਪ੍ਰਗਟ ਸਿੰਘ ਗਿੱਲ, ਉਹ ਵੀ ਵੀਰ ਜਿਹੜਾ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ ਧੰਨਵਾਦ। ਜਿਹੜਾ ਕਹਿੰਦੇ ਗੋਲਡ ਮੈਡਲਿਸਟ ਹੈ, ਉਹ ਵੀ ਵੀਰ ਉਚੇਚੇ ਤੌਰ ਤੇ ਪੁੱਜਿਆ ਹੋਇਆ। ਕਰਨੈਲ ਸਿੰਘ ਜੀ ਭਾਵੜਾ, ਸੁਖਵਿੰਦਰ ਸਿੰਘ ਜੀ ਬੋਦਰੇ ਵਾਲਾ, ਜਗਦੀਪ ਸਿੰਘ ਜੀ ਸੰਧੂ, ਪ੍ਰਗਟ ਸਿੰਘ ਜੀ ਗਿੱਲ, ਓਂਕਾਰ ਸਿੰਘ ਜੀ ਔਰ ਰਾਜਨ ਅਰੋੜਾ ਜੀ, ਅਵਤਾਰ ਸਿੰਘ ਜੀ ਗਿੱਲ, ਸੋਹਣ ਸਿੰਘ ਜੀ ਸੋਢੀ, ਸਾਰੇ ਭਰਾਵਾਂ ਦਾ ਸਮੇਂ ਸਮੇਂ ਤੇ ਜ਼ਿਕਰ ਕਰਾਂਗੇ। ਲਓ ਸਾਹਮਣੇ ਕਹਿੰਦੇ ਚੋਟੀ ਦਾ ਮੁਕਾਬਲਾ ਹੈ ਦੋ ਟੀਮਾਂ ਦੇ ਦਰਮਿਆਨ। ਪੰਜਾਬ ਦੀਆਂ ਸ਼ੇਰ ਬੱਚੀਆਂ ਖੇਡ ਰਹੀਆਂ। ਜਿਵੇਂ ਬਾਬਾ ਗੁਰਦਾਸ ਕਹਿੰਦਾ ਹੁੰਦਾ ਕਿ ਕੁੜੀਏ ਕਿਸਮਤ ਕੁੜੀਏ ਨੀ ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਤੂੰ ਜੰਮੀ ਤਾਂ ਮਾਪੇ ਕਹਿਣ ਭਲਾਈ ਏ ਧੀਏ, ਸਾਰੇ ਘਰ ਵਿੱਚ ਤੂੰ ਬਗਾਨੀ ਆਈ ਏ ਧੀਏ, ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਕੁੜੀਏ ਕਿਸਮਤ ਕੁੜੀਏ ਨੀ ਤੈਨੂੰ ਇੰਨਾ ਪਿਆਰ ਦਿਆਂ। ਚੋਟੀ ਦਾ ਮੈਚ,
ਚੋਟੀ ਦਾ ਮੁਕਾਬਲਾ ਹੈ ਖੇਡ ਮੈਦਾਨ ਦੇ ਅੰਦਰ। ਇਸ ਵੇਲੇ ਕਹਿੰਦੇ ਇੱਕ ਪਾਸੇ ਟੀਮ, ਆਓ ਦੇਖ ਲੈ ਵੀ ਦੇਵ ਸਮਾਜ ਕਾਲਜ ਫਿਰੋਜ਼ਪੁਰ ਦੀਆਂ ਚਾਰ ਸਟਾਪਰਾਂ ਮੇਰੇ ਵੀਰੋ ਤਿਆਰ ਬਰ ਤਿਆਰ ਖੜੀਆਂ ਨੇ। ਆ ਕਹਿੰਦੇ ਮਣੀ ਮੇਰੇ ਮਿੱਤਰੋ, ਲਾਓ ਜੱਫਾ ਖੇਡ ਮੈਦਾਨ ਦੇ ਅੰਦਰ ਜਾਂ ਸੋਚਾ ਭੱਜੂ ਮੇਰੇ ਮਿੱਤਰੋ। ਆਓ ਦੇਖ ਲੈ ਵੀ ਖਿੱਚਾ ਤਣੀ, ਪਰ ਵਾਹਿਗੁਰੂ ਮਿਹਰ ਕਰੇ, ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਗਿਆ ਹੈ। ਕੁੱਖ ਵਿੱਚੋਂ ਧੀ ਤੇ ਧਰਤੀ ਚੋਂ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਕੁੱਖ ਵਿੱਚੋਂ ਧੀ ਤੇ ਧਰਤੀ ਚੋਂ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ।
ਨਾ ਸਾਂਭੇ ਖਤਮ ਕਹਾਣੀ, ਗੱਲਾਂ ਸੱਚੀਆਂ।
ਇਹ ਗੱਲਾਂ ਵੀ ਸੱਚੀਆਂ ਨੇ ਮੇਰੇ
ਆਓ ਸਾਹਮਣੇ ਕਬੱਡੀ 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 ਕਬੱਡੀ, ਲੱਗਾ ਜ਼ੋਰ, ਹੂੰ ਕਰਕੇ ਨੀ ਕਦੇ ਹਾਂ ਕਰਕੇ, ਹੱਥ ਲਾ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਹੂੰ ਕਰਕੇ ਨੀ ਕਦੇ ਹਾਂ ਕਰਕੇ। ਉਧਰ ਲੋਕ ਬੋਲੀਆਂ ਤੇ ਗੱਲ ਚੱਲੀ ਐ, ਆਓ ਗੀਤਾਂ ਤੇ ਗੱਲਾਂ ਚੱਲੀਆਂ ਕਿ ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ, ਨਹੀਂ ਤੇ ਚੜ੍ਹ ਜੂਗਾ ਕੋਈ ਚੰਦ ਵੇ ਮੈਂ ਬੁਰੀ ਕਰੂੰਗੀ।
ਆਓ ਨਬਜ਼ਾਂ ਕਰ ਦੂੰ ਬੰਦ ਮੈਂ ਬੁਰੀ ਕਰੂੰਗੀ। ਕਦੇ ਪੰਜਾਬੀ ਲੋਕ ਬੋਲੀਆਂ ਦੀ ਗੱਲ, ਕਦੇ ਪੰਜਾਬੀ ਲੋਕ ਗੀਤਾਂ ਦੀ ਗੱਲ ਮੇਰੇ ਮਿੱਤਰੋ, ਪਰ ਅੱਜ ਕਹਿੰਦੇ ਪੰਜਾਬ ਦੀਆਂ ਸ਼ੇਰ ਬੱਚੀਆਂ ਹੁਸੈਨੀ ਵਾਲਾ ਕਬੱਡੀ ਕੱਪ ਤੇ ਆਈਆਂ ਹੋਈਆਂ। ਆਓ ਮੁਕਾਬਲਾ ਸਖਤ ਆ ਮੇਰੇ ਮਿੱਤਰੋ। ਜਸ਼ਨ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਈ ਹੈ। ਬੜੀ ਵਧੀਆ ਖਿਡਾਰਨ ਹੈ ਜਸ਼ਨ ਹੈ, ਪ੍ਰਿਆ ਤੋਚਾ ਵਰਗੀਆਂ, ਅੰਜੂ ਵਰਗੀਆਂ ਖਿਡਾਰਨਾਂ ਨਾਲ ਕਿਰਨ ਮੇਰੇ ਵੀਰੋ। ਚਾਰ ਸਟਾਪਰਾਂ ਤਿਆਰ ਬਰ ਤਿਆਰ ਨੇ। ਬੇਅੰਤ ਕਬੱਡੀ ਪਾ ਰਹੀ ਹੈ। ਆਓ ਖੇਡੀ ਆ ਮਲੇਸ਼ੀਆ ਮੇਰੇ ਮਿੱਤਰੋ। ਉਧਰਲੇ ਪਾਸੇ ਜਗਤਾਰ ਕਬੱਡੀ ਕੋਚ ਦੀ ਚੰਡੀ ਹੋਈ ਚੇਲੀ ਵਰਗੀ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਈ ਹੈ। ਸੋਚਿਆ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਮੰਦਰਾ ਆ ਗਈ ਹੈ।
ਆਓ ਸੋਚਾ ਕਾਂਗਾ ਤੇ ਭਾਂਗਰ, ਇਹ ਦੋਵੇਂ ਟੀਮਾਂ ਜਿਹੜੀਆਂ ਜਲਦੀ ਤੋਂ ਜਲਦੀ ਆ ਜਾਣ।
ਭਾਂਗਰ ਤੇ ਘਾਂਗਾ।
ਲਓ ਸੋਚਾ ਕਬੱਡੀ ਪਾਉਣ ਲਈ ਵਧ ਗਈ ਹੈ। ਉਧਰ ਸਾਡੀ ਸੁਸਾਇਟੀ ਜਿਹੜੀ ਹੈ ਮੈਡਮ ਭੁਪਿੰਦਰ ਕੌਰ ਜੀ, ਉਹਨਾਂ ਦਾ ਸਨਮਾਨ ਕਰ ਰਹੀ ਹੈ ਸਾਡੀ ਬੀਬੀ ਜੀ, ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਹੈ ਔਰ ਮਾਤਾ ਜੀ ਦਾ ਆਸ਼ੀਰਵਾਦ ਔਰ ਸਾਰੀ ਸੁਸਾਇਟੀ ਨੇ ਲਿਆ। ਬਹੁਤ ਬਹੁਤ ਧੰਨਵਾਦ ਜੀ। ਆਓ ਦੇਖੋ ਇਧਰਲੇ ਪਾਸੇ ਔਰ ਟੱਕਰ ਸਿਰੇ ਦੀ, ਇੱਕ ਪਾਸੇ ਦੇਵ ਸਮਾਜ ਕਾਲਜ ਫਿਰੋਜ਼ਪੁਰ ਦੀ ਟੀਮ ਖੇਡ ਰਹੀ ਹੈ, ਇੱਕ ਪਾਸੇ ਫਿਰੋਜ਼ਪੁਰ ਆਹ ਕਹਿੰਦੇ ਸ਼ਹਿਰ ਦੀ ਟੀਮ ਖੇਡ ਰਹੀ ਹੈ। ਦੋ ਟੀਮਾਂ ਦੇ ਦਰਮਿਆਨ ਮੁਕਾਬਲਾ। ਹੈਪੀ ਇਸ ਸਮੇਂ ਦੇਵ ਸਮਾਜ ਕਾਲਜ ਦੀ ਖਿਡਾਰਨ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਵਧੀ ਹੋਈ ਹੈ। ਆਹ ਧੀਆਂ ਕਿਸੇ ਗੱਲੋਂ ਘੱਟ ਨਹੀਂ, ਅੱਜ ਕੱਲ੍ਹ ਹਰ ਖੇਤਰ ਦੇ ਵਿੱਚ ਇਹਨਾਂ ਬੱਚੀਆਂ ਦਾ ਨਾਂ ਚੱਲਦਾ ਹੈ। ਹਰ ਖੇਤਰ ਦੇ ਵਿੱਚ, ਚਾਹੇ ਗੱਲ ਸਿਆਸਤ ਦੀ ਹੈ, ਚਾਹੇ ਗੱਲ ਵੱਡੇ ਵੱਡੇ ਅਹੁਦਿਆਂ ਦੀ ਹੈ, ਤੇ ਚਾਹੇ ਗੱਲ ਮੇਰੇ ਮਿੱਤਰੋ ਔਰ ਕਹਿੰਦੇ ਵਿਗਿਆਨ ਦੀ ਹੈ, ਖੋਜਾਂ ਦੀ ਗੱਲ ਹੈ। ਆਓ ਸਾਹਮਣੇ ਮੇਰੇ ਮਿੱਤਰੋ ਕਬੱਡੀ ਪੈ ਗਈ ਹੈ। ਇਸ ਸਮੇਂ ਦੇਖਾਂਗੇ ਚਾਰ ਖਿਡਾਰਨਾਂ ਮਨੀ ਵਰਗੀਆਂ ਦੇਵ ਸਮਾਜ ਕਾਲਜ ਦੀ ਟੀਮ ਖੇਡ ਰਹੀ ਹੈ, ਜਗਤਾਰ ਵੀ ਆਇਆ ਹੋਇਆ ਹੈ। ਆਓ ਸਾਹਮਣੇ ਕਹਿੰਦੇ ਚੋਟੀ ਦਾ ਮੈਚ, ਚੋਟੀ ਦਾ ਮੈਚ, ਮਨੀ ਮਨੀ ਦੇਖਾਂਗੇ ਆਹ ਵੀ ਖਿਡਾਰਨ ਮਲੇਸ਼ੀਆ।
ਆਓ ਸਿਰੇ ਦਾ ਜੱਫਾ ਲਾ ਕੇ ਮਣੀ ਇਸ ਵੇਲੇ ਕਹਿੰਦੇ ਬੱਲੇ ਬੱਲੇ ਕਰਵਾ ਗਈ ਹੈ। ਇਧਰਲੇ ਪਾਸੇ ਸਨਮਾਨ ਜਿਹੜੇ ਕੀਤੇ ਜਾ ਰਹੇ ਨੇ ਸਾਡੀਆਂ ਸਤਿਕਾਰਯੋਗ ਮਹਾਨ ਸ਼ਖਸੀਅਤਾਂ ਦੇ ਮੇਰੇ ਵੀਰੋ, ਵੱਡੇ ਯੋਗਦਾਨ ਨੇ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਸੁਦਾਗਰ ਸੌਰ ਨੂੰ ਬੇਨਤੀ ਹੈ ਵੀ ਤੇਰੇ ਅੱਧੇ ਵਕਤ ਚੱਲਦੇ।